ਤਾਂ ਕਿਸਾਨਾਂ ਨੂੰ ਹਮਾਇਤ ਦੇਣ 'ਚ ਪੰਜਾਬ ਦੇ ਉੱਘੇ ਲੇਖਕ ਸੁਰਜੀਤ ਪਾਤਰ ਵੀ ਨਿੱਤਰਦੇ ਵਿਖਾਈ ਦਿੱਤੇ। ਪਾਤਰ ਨੇ ਆਪਣਾ ਪਦਮ ਸ਼੍ਰੀ ਪੁਰਸਕਾਰ ਮੋੜ ਦਿੱਤਾ ਹੈ। ਜੀ ਹਾਂ, ਨਵੇਂ ਖੇਤੀ ਕਾਨੂੰਨਾਂ ਦੇ ਖਿਲਾਫ ਪਦਮ ਸ਼੍ਰੀ ਅਵਾਰਡ ਵਾਪਸ ਕਰਨ ਦਾ ਫੈਸਲਾ ਸੁਰਜੀਤ ਪਾਤਰ ਵੱਲੋਂ ਲਿਆ ਗਿਆ। ਸਾਲ ਦੋ ਹਜ਼ਾਰ ਬਾਰਾਂ 'ਚ ਸੁਰਜੀਤ ਪਾਤਰ ਨੂੰ ਪਦਮ ਸ਼੍ਰੀ ਖਿਤਾਬ ਦੇ ਨਾਲ ਨਵਾਜ਼ਿਆ ਗਿਆ ਸੀ। ਲਗਾਤਾਰ ਪੰਜਾਬ ਦੇ ਕਿਸਾਨਾਂ ਦੀ ਹਮਾਇਤ ਦੇ ਵਿੱਚ ਉੱਘੇ ਲੇਖਕ, ਖਿਡਾਰੀ, ਸਿਆਸਤਦਾਨ ਨਿੱਤਰਦੇ ਵਿਖਾਈ ਦੇ ਰਹੇ ਨੇ ਤੇ ਅੱਜ ਇਹ ਸਿਲਸਿਲਾ ਹੋਰ ਅੱਗੇ ਤੋਰਦਿਆਂ ਪੰਜਾਬੀ ਦੇ ਉੱਘੇ ਲੇਖਕ ਸੁਰਜੀਤ ਪਾਤਰ ਨੇ ਆਪਣਾ ਅਵਾਰਡ ਵਾਪਸ ਮੋੜਨ ਦਾ ਐਲਾਨ ਕਰ ਦਿੱਤਾ। ਸਾਲ ਦੋ ਹਜ਼ਾਰ ਬਾਰਾਂ 'ਚ ਸੁਰਜੀਤ ਪਾਤਰ ਨੂੰ ਦਿੱਤਾ ਗਿਆ ਪਦਮ ਸ਼੍ਰੀ ਖਿਤਾਬ ਮੋੜਨ ਦਾ ਐਲਾਨ ਉਹਨਾਂ ਵੱਲੋਂ ਕਰ ਦਿੱਤਾ ਗਿਆ। ਤੇ ਖੁਦ ਇਸ ਵੇਲੇ ਸੁਰਜੀਤ ਪਾਤਰ ਸਾਹਿਬ ਸਾਡੇ ਨਾਲ ਇਸ ਵੇਲੇ ਫੋਨ ਲਾਈਨ ਤੇ ਮੌਜੂਦ ਹਨ। ਪਾਤਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ PTC News ਤੇ। ਸਭ ਤੋਂ ਪਹਿਲਾਂ ਚਾਹਾਂਗੇ, ਆਖਰਕਾਰ ਦਿਲ ਦੇ ਵਿੱਚ ਕੀ ਵਲਵਲੇ ਉੱਠਦੇ ਨੇ ਜਦ ਕਿਸਾਨਾਂ ਦੀ ਅਜਿਹੀ ਹਾਲਤ ਤੁਸੀਂ ਵੇਖਦੇ ਹੋ? ਕੀ ਦਿਲ ਦੇ ਵਿੱਚ ਖਿਆਲ ਆਇਆ ਕਿ ਤੁਸੀਂ ਐਡਾ ਵੱਡਾ ਫੈਸਲਾ ਲਿਆ, ਆਪਣਾ ਪਦਮ ਸ਼੍ਰੀ ਖਿਤਾਬ ਮੋੜਨ ਦਾ ਐਲਾਨ ਤੁਹਾਡੇ ਵੱਲੋਂ ਕੀਤਾ ਗਿਆ?
ਹਾਂ ਜੀ, ਇਸ ਤਰ੍ਹਾਂ ਅਸਲ 'ਚ ਮੈਂ ਜੁੜਿਆ ਤਾਂ ਸ਼ੁਰੂ ਤੋਂ ਜੁੜਿਆ ਰਿਹਾ ਬਹੁਤ। ਮੈਂ ਦੋ ਤਿੰਨ ਨਜ਼ਮਾਂ ਬਹੁਤ ਅਖਬਾਰਾਂ 'ਚ ਵੀ ਛਪੀਆਂ, ਪੜ੍ਹੀਆਂ ਵੀ ਬਹੁਤ ਹੈਗਾ।
ਹੂੰ
ਸੋ ਮੈਂ ਜੁੜਿਆ ਤਾਂ ਸ਼ੁਰੂ ਤੋਂ ਰਿਹਾ, ਲੇਕਿਨ ਹੁਣ ਜਿਸ ਤਰ੍ਹਾਂ ਸਾਨੂੰ ਉਮੀਦ ਸੀ ਕਿ ਜਿਹੜੇ ਤਿੰਨ ਪੰਜ ਤਰੀਕ ਕਿ ਇਹਨਾਂ 'ਚ ਜ਼ਰੂਰ ਫੈਸਲਾ ਹੋ ਜੂ, ਕਿਉਂਕਿ ਕਦ ਦੇ ਉਹ ਰੇਲਵੇ ਲਾਈਨਾਂ ਤੇ ਬੈਠ ਕਦੀ ਤੇ ਬੈਠ ਕਦੀ, ਯਾਨੀ ਤੋਂ ਇੰਨੀ ਦੂਰ ਕਿ ਔਰ ਇੰਨਾ ਸ਼ਾਂਤਮਈ ਅੰਦੋਲਨ ਕਿ ਇੱਕ ਉਹਨੇ ਆਪਣਾ ਇਤਿਹਾਸ ਸਿਰਜਿਆ।
ਜੀ ਹੂੰ ਬਿਲਕੁਲ ਬਿਲਕੁਲ
ਤੇ ਉਸ ਇਹੋ ਜਿਹੇ ਅੰਦੋਲਨ ਨੂੰ ਵੀ ਜਾਣੀ ਕੇਂਦਰ ਸਰਕਾਰ ਜਿੰਨੀ ਬੇਕਦਰੀ ਨਾਲ, ਜਿੰਨੀ ਸੰਵੇਦਨਹੀਨਤਾ ਨਾਲ ਇਹਦੇ ਨਾਲ ਸਲੂਕ ਕਰ ਰਹੀ ਸੀ, ਔਰ ਇਹ ਕਿ ਉਹਨਾਂ ਨੂੰ ਉਹਨਾਂ ਦੇ ਦੁੱਖ ਨੂੰ ਉਹ ਗੁੰਮਰਾਹ ਹੋਏ ਲੋਕਾਂ ਦੀ ਬੇਸਮਝੀ ਕਹਿ ਰਹੀ ਸੀ।
ਬਿਲਕੁਲ ਹੂੰ ਬਿਲਕੁਲ
ਸੋ ਜਿਹੜੀ ਕਿ ਮੈਂ ਸਮਝਦਾ ਕਿ ਕਿਸਾਨੀ ਦੀ ਵੀ ਤੋਹੀਨ ਆ, ਕਿਰਤ ਦੀ ਵੀ ਤੋਹੀਨ ਆ, ਲੋਕ ਭਾਵਨਾ ਦੀ ਵੀ ਤੋਹੀਨ ਆ, ਲੋਕਾਂ ਦੀ ਸਮਝ ਦੀ ਵੀ ਤੋਹੀਨ ਸੀ।
ਬਿਲਕੁਲ ਬਿਲਕੁਲ
ਸੋ ਜਿਸ ਗੱਲ ਨੇ ਜਾਣੀ ਸਾਨੂੰ ਸਾਰਿਆਂ ਨੂੰ ਬਹੁਤ ਦੁੱਖ ਮਹਿਸੂਸ ਹੋਇਆ। ਔਰ ਦੂਜੀ ਗੱਲ ਹੈ ਕਿ ਇਹਦੇ ਵਿੱਚ ਇੱਕ ਇਹੋ ਸੰਘੀ ਢਾਂਚੇ ਢਾਂਚੇ ਦੀ ਵੀ ਤੋਹੀਨ ਆ ਆਪਣੇ ਜਿਸ ਤਰ੍ਹਾਂ ਦਾ ਜਿਸ ਤਰ੍ਹਾਂ ਦਾ ਵਿਵਹਾਰ ਕੇਂਦਰ ਸਰਕਾਰ ਕਰ ਰਹੀ ਆ।
ਹੂੰ ਹੂੰ ਬਿਲਕੁਲ
ਔਰ ਅਜੇ ਤੱਕ ਕਿ ਜਦੋਂ ਹੁਣ ਸਾਡੀਆਂ ਹੁਣ ਬਹੁਤ ਸੀ ਕਿ ਚਲੋ ਬਹੁਤ ਹੋ ਗਿਆ, ਔਰ ਇੱਕ ਤਰ੍ਹਾਂ ਮਤਲਬ ਮੈਂ ਸਮਝਦਾ ਕਿ ਪੰਜਾਬ ਇੱਕ ਤਰ੍ਹਾਂ ਦਾ ਜਿੱਤ ਹੀ ਗਿਆ ਆ ਕਿ ਜਿਸ ਤਰ੍ਹਾਂ ਦਾ ਅੰਦੋਲਨ, ਮਤਲਬ ਜਿੱਦਾਂ ਦੀ ਇੱਕ ਮਿਸਾਲ ਕਾਇਮ ਕਾਇਮ ਕਰ ਦਿੱਤੀ ਪੰਜਾਬ ਨੇ ਕਿ ਸਾਡੇ ਨੌਜਵਾਨ ਧੀਆਂ, ਪੁੱਤਰ, ਮਾਵਾਂ, ਭੈਣਾਂ ਨੇ ਇੱਕ ਜਾਣੀ ਜੋ ਸਾਡੀ ਵਿਰਾਸਤ ਸੀ ਕਿ ਅਸੀਂ ਕਿਸ ਤਰ੍ਹਾਂ ਅਹਿੰਸਾ 'ਚ ਵੀ ਅਸੀਂ ਬਹੁਤ ਅੱਗੇ ਆ, ਤੇ ਜੇ ਸਾਨੂੰ ਕੋਈ ਸਾਡੇ ਤੇ ਦੂਸਰਾ ਹਮਲਾ ਕਰਦਾ ਹਿੰਸਕ ਤਾਂ ਅਸੀਂ ਉਦੋਂ ਉਹਦਾ ਮੁਕਾਬਲਾ ਕਰਦੇ।
ਬਿਲਕੁਲ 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 ਬਿਲਕੁਲ
ਲੇਕਿਨ ਇੱਕ ਇੱਕ ਇਹੋ ਜਿਹਾ ਅਹਿੰਸਕ ਔਰ ਇੰਨਾ ਸ਼ਾਨਦਾਰ ਜਿੱਥੇ ਜਾਣੀ ਤੁਸੀਂ ਪੁਲਿਸ ਨੂੰ ਵੀ ਰੋਟੀ ਖਿਲਾ ਰਹੇ ਹੋ, ਪੱਤਰਕਾਰ ਵੀ ਉੱਥੇ ਖਾਣਾ ਖਾ ਰਹੇ।
ਬਿਲਕੁਲ ਬਿਲਕੁਲ ਹੂੰ ਬਿਲਕੁਲ ਬਿਲਕੁਲ
ਸੋ ਇੱਕ ਉਹੋ ਜਿਹੇ ਅੰਦੋਲਨ ਨੂੰ ਤੁਸੀਂ ਕਦੀ ਖਾਲਿਸਤਾਨੀ, ਕਦੀ ਕਿਸੇ ਵੀ ਤਰ੍ਹਾਂ ਦੇ ਨਾਮ ਲੈ ਕੇ ਉਹਨੂੰ ਮਤਲਬ ਇੱਕ ਤਰ੍ਹਾਂ ਉਹਨੂੰ ਨਿਰਾਰਥਕ ਸਾਬਤ ਕੀਤਾ ਜਾ ਰਿਹਾ ਸੀਗਾ।
ਬਿਲਕੁਲ ਹੂੰ ਬਿਲਕੁਲ
ਤੇ ਦੂਜੀ ਸੀ ਕਿ ਹੁਣ ਸਾਡੀ ਸਾਨੂੰ ਉਮੀਦ ਬਹੁਤ ਸੀ ਕਿ ਜਿਸ ਤਰ੍ਹਾਂ ਹੁਣ ਤਿੰਨ ਪੰਜ ਤਰੀਕ ਨੂੰ ਕਿ ਤੁਸੀਂ ਰਾਤ ਨੂੰ ਬੈਠੋ, ਪਰ ਤੁਸੀਂ ਤੁਸੀਂ ਕੀ ਹਾਲੇ ਤੱਕ ਸੋਚਿਆ ਹੀ ਨਹੀਂ ਕਿ ਤੁਸੀਂ ਕੀ ਕਰਨਾ, ਕਿ ਸਾਨੂੰ ਸੋਚਣ ਲਈ ਹੁਣ ਟਾਈਮ ਚਾਹੀਦਾ ਚਾਹੀਦਾ।
ਹੂੰ ਬਿਲਕੁਲ ਬਿਲਕੁਲ
ਸੋ ਕਿ ਉਸ ਤਰ੍ਹਾਂ ਦੀ ਹੁਣ ਇੱਕ ਉਸ ਤਰ੍ਹਾਂ ਦੀ ਸਿਖਰ ਆ ਗਈ ਸੀ ਜਿੱਥੇ ਸਾਨੂੰ ਬਹੁਤ ਸਾਨੂੰ ਸਾਰਿਆਂ ਨੂੰ ਇਹਦੇ ਵਿੱਚ ਸ਼ਾਮਲ ਹੋਣ ਦੀ ਜ਼ਰੂਰਤ ਸੀ।
ਹੂੰ
ਕਵੀ ਤੌਰ ਤੇ ਸ਼ਾਮਲ ਸੀਗੇ ਕਿ ਕਵਿਤਾਵਾਂ ਲਿਖਦੇ ਸੀ, ਕਵਿਤਾਵਾਂ ਪੜ੍ਹਦੇ ਸੀ, ਲੇਕਿਨ ਇੱਕ ਇੱਕ ਪਰਸਨ ਦੇ ਤੌਰ ਤੇ, ਇੱਕ ਵਿਅਕਤੀ ਦੇ ਤੌਰ ਤੇ ਵੀ ਸ਼ਮੂਲੀਅਤ ਦਾ ਵਕਤ ਆਪਣੇ ਦੁੱਖ ਦੇ ਇਜ਼ਹਾਰ ਕਰਨ ਦਾ ਵਕਤ ਮੈਨੂੰ ਮਹਿਸੂਸ ਹੋਇਆ, ਤੇ ਸੋ ਇਸ ਤਰ੍ਹਾਂ ਮੈਂ ਉਹ ਨਿਰਣਾ ਕੀਤਾ।
ਬਿਲਕੁਲ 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 ਹੂੰ ਬਿਲਕੁਲ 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 ਪਾਤਰ ਸਾਹਿਬ, ਸ਼ਲਾਘਾਯੋਗ ਹੈ ਤੁਹਾਡਾ, ਤੁਹਾਡੀ ਇਸ ਸੋਚ ਦੇ ਨਾਲ ਫੈਸਲਾ ਲੈਣਾ ਬੇਹੱਦ ਸ਼ਲਾਘਾਯੋਗ। ਬਹੁਤ ਧੰਨਵਾਦ ਪਾਤਰ ਸਾਹਿਬ ਸਾਡੇ ਨਾਲ ਜੁੜਨ ਦੇ ਲਈ, ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਤਾਂ ਇਹ ਸਨ ਸੁਰਜੀਤ ਪਾਤਰ ਸਾਹਿਬ, ਜਿਨ੍ਹਾਂ ਨੇ ਇੱਕ ਵੱਡਾ ਫੈਸਲਾ ਕੀਤਾ, ਇੱਕ ਵੱਡਾ ਐਲਾਨ ਕੀਤਾ ਹੈ। ਸਾਲ ਦੋ ਹਜ਼ਾਰ ਬਾਰਾਂ 'ਚ ਉਹਨਾਂ ਨੂੰ ਆਪਣੀ ਲੇਖਣੀ ਕਰਕੇ ਪਦਮ ਸ਼੍ਰੀ ਖਿਤਾਬ ਨਾਲ ਨਵਾਜ਼ਿਆ ਗਿਆ, ਪਰ ਅੱਜ ਕਿਸਾਨਾਂ ਦਾ ਦਰਦ ਉਹ ਵੀ ਮਹਿਸੂਸ ਕਰਦੇ ਵਿਖਾਈ ਦੇ ਰਹੇ ਨੇ। ਇਸੇ ਕਰਕੇ ਉਹਨਾਂ ਵੱਲੋਂ ਆਪਣਾ ਪਦਮ ਸ਼੍ਰੀ ਅਵਾਰਡ ਵਾਪਸ ਮੋੜਨ ਦਾ ਐਲਾਨ ਕਰ ਦਿੱਤਾ ਗਿਆ। ਕਈ ਬੁੱਧੀਜੀਵੀ, ਕਈ ਖਿਡਾਰੀ, ਕਈ ਉੱਘੀਆਂ ਸ਼ਖਸੀਅਤਾਂ ਲਗਾਤਾਰ ਕਿਸਾਨਾਂ ਦੇ ਹੱਕ 'ਚ ਨਿੱਤਰਦੀਆਂ ਵਿਖਾਈ ਦੇ ਰਹੀਆਂ ਨੇ।